PUNJAB MAIDAN FATEH NEWS। ਅੱਜ ਪ੍ਰੈਸ ਦੀ ਟੀਮ ਪਹੁੰਚੀ ਹੈ ਲੋਹਗੜ ਵਿਖੇ ਗਊਸ਼ਾਲਾ ਵਿਖੇ, ਜੋ ਗਰੀਬ ਪਰਿਵਾਰ ਲੋੜਵੰਦ, ਅੱਜ ਉਹਨਾਂ ਵੱਲੋਂ ਗਊਸ਼ਾਲਾ ਜੋ ਕਮੇਟੀ ਹੈ ਉਹਨਾਂ ਨੂੰ ਦਿਵਾਲੀ ਦਿੱਤੀ ਜਾਏਗੀ। ਆਓ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵਿਖਾਈਏ।
ਕੱਟ ਕੱਟ ਖਲੋਤਾ ਹੀ ਉਧਰ ਹੀ।
ਫੋਟੋ ਖਿੱਚੋ।
ਇੱਕ ਮਿੰਟ ਸਾਈਡ ਤੇ ਹੋ ਯਾਰ।
ਦੇ ਵਿਚਕਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਗਊਸ਼ਾਲਾ ਵਿੱਚ ਆਏ ਨੇ, ਜਿਹੜੇ ਪਹਿਲਾਂ ਵੀ ਕਾਫੀ ਸਮੇਂ ਤੋਂ ਗਊਸ਼ਾਲਾ ਦੇ ਨਾਲ ਉਹ ਅਟੈਚ ਨੇ ਤੇ ਅਕਸਰ ਉਹ ਇੱਥੇ ਆਉਂਦੇ ਜਾਂਦੇ ਸਨ ਤੇ ਉਹ ਅੱਜ ਵੀ ਤਸ਼ਰੀਫ ਲਿਆਏ ਨੇ। ਅੱਜ ਦਿਵਾਲੀ ਦੇ ਮੌਕੇ ਤੇ ਉਹ ਸਾਨੂੰ ਵਧਾਈ ਦੇਣ ਵਾਸਤੇ ਆਏ ਆ ਤੇ ਉਹਨਾਂ ਦੇ ਹੱਥਾਂ ਨਾਲ ਅਸੀਂ ਜਿਹੜੇ ਸਾਧੂ ਸੰਤਾਂ ਨੂੰ ਅਸੀਂ ਆਪਣਾ ਜਿਹੜੀਆਂ ਸ਼ਾਲਾਂ ਨੇ ਉਹ ਵਿਤਰਿਤ ਕੀਤੀਆਂ ਨੇ ਤੇ ਉਹ ਸਾਡੇ ਕੋਲ ਆ ਕੇ ਬੈਠ ਕੇ ਤੇ ਸਾਨੂੰ ਵਧਾਈ ਦੇ ਕੇ ਦੁਆਲੇ।
ਜੇ ਤੁਹਾਨੂੰ ਕਿੱਦਾਂ ਲੱਗ ਰਿਹਾ ਸੇਵਾ ਕਰਦੇ ਨੂੰ?
ਸਾਨੂੰ ਦੇਖੋ ਜੀ, ਸੇਵਾ ਕਰਦਿਆਂ ਸਾਨੂੰ ਬਹੁਤ ਵਧੀਆ ਲੱਗ ਰਿਹਾ। ਸੇਵਾ ਹੀ ਸਭ ਤੋਂ ਉੱਤਮ ਹੈ ਤੇ ਸੇਵਾ ਹਰ ਕਿਸੇ ਨੂੰ ਕਰਨੀ ਚਾਹੀਦੀ ਹੈ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਯੂਥ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਤੇ ਜਿੱਥੇ ਵੀ ਗਊਸ਼ਾਲਾ ਉੱਥੇ ਜਾ ਕੇ ਸੇਵਾ ਕਰਨੀ ਚਾਹੀਦੀ ਹੈ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਸੱਚਾਈ ਦੇ ਪੱਥ ਤੇ ਚੱਲਣਾ ਚਾਹੀਦਾ।
ਜਲਾਓ, ਲਾਓ ਜੈਕਾਰਾ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਗਊ ਮਾਤਾ ਕੀ ਜੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਹਰ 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 ਮਹਾਦੇਵ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ।
ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਦੀ ਆਨ ਔਰ ਸ਼ਾਨ ਐਮਐਲਏ ਸਾਹਿਬ।
ਭਾਜੀ, ਇਹ ਭਾਜੀ।
ਮੈਂ ਸਰਦਾਰ ਜਗਵਿੰਦਰ ਸਿੰਘ ਜੱਜ।
ਹਾਂਜੀ।
ਉਹ ਬਾਬਾ ਭੌੜੇ ਵਾਲਾ, ਲੋਹਗੜ੍ਹ ਗੇਟ।
ਹਾਂਜੀ।
ਗਊਸ਼ਾਲਾ ਜਨਰਲ ਸੈਕਟਰੀ ਹਾਂ।
ਹਾਂਜੀ।
ਹੈਂ, ਇੱਥੇ ਸਾਡੇ ਪੰਜਾਬ ਦੀ ਆਨ ਔਰ ਸ਼ਾਨ ਕੰਵਰ ਵਿਜੇ ਪ੍ਰਤਾਪ ਜੀ ਐਮਐਲਏ ਸਾਹਿਬ ਇੱਥੇ ਆਏ ਆ। ਦੀਵਾਲੀ ਦੇ ਦਿਨ ਦੇ ਉੱਤੇ ਸਾਨੂੰ ਸ਼ੁਭ ਕਾਮਨਾ ਸਾਰਿਆਂ ਨੂੰ ਦੇ ਕੇ ਗਏ ਆ, ਸਾਰੇ ਮੈਂਬਰ ਸਾਹਿਬਾਨਾਂ ਨੂੰ ਦੇ ਕੇ ਗਏ ਆ। ਉਹਨਾਂ ਦਾ ਅਸੀਂ ਇੱਥੇ ਆਣ ਕੇ ਬਹੁਤ ਬਹੁਤ ਧੰਨਵਾਦ ਕਰਦੇ ਆ।
ਤੁਹਾਨੂੰ ਇਹ ਸੇਵਾ ਕਰਦੇ ਕਿੰਨੇ ਸਾਲ ਹੋ ਗਏ ਆ?
ਸਾਨੂੰ ਇੱਥੇ 12-13 ਸਾਲ ਹੋ ਗਏ ਆ ਜੀ।
ਠੀਕ।
ਸਾਨੂੰ 12-13 ਸਾਲ। ਉਹ ਜਦੋਂ ਦੇ ਐਸਐਸਪੀ ਇੱਥੇ ਹੁੰਦੇ ਸੀਗੇ, ਉਹ ਤਕਰੀਬਨ ਮਹੀਨੇ ਬਾਅਦ, 15 ਦਿਨੀ, 2 ਮਹੀਨਿਆਂ ਬਾਅਦ ਇੱਥੇ ਗੇੜਾ ਆਉਂਦੇ ਰਹੇ, ਗਊ ਮਾਤਾ ਦੀ ਸੇਵਾ ਕਰਦੇ ਹੁੰਦੇ ਸੀਗੇ। ਇਹ ਅੱਜ ਦੇ ਨਹੀਂ ਆਉਣ ਲੱਗੇ, ਕਾਫੀ ਪੁਰਾਣੇ ਆਉਂਦੇ ਇੱਥੇ, ਬੜੀ ਸੇਵਾ ਕਰਦੇ ਇੱਥੇ ਕੰਵਰ ਵਿਜੇ ਪ੍ਰਤਾਪ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਤੇ ਅੱਜ ਬੰਦੀ ਛੋੜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅੱਜ ਬੰਦੀ ਛੋੜ ਹੈ, ਅਸੀਂ ਉਹਦੇ ਵੱਲੋਂ ਵੀ ਵਧਾਈਆਂ ਦਿੰਦੇ ਹਾਂ, ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਹਾਂਜੀ ਭਾਜੀ, ਆਪਣਾ ਨਾਮ ਕੀ ਆਪਣਾ?
ਮੇਰਾ ਨਾਮ ਮੌਲਾਨਾ ਸ਼ਾਹਿਦ ਅਹਿਮਦ, ਚੇਅਰਮੈਨ ਆਲ ਇੰਡੀਆ ਉਲਮਾ ਬੋਰਡ, ਸਦਰ ਜਮੀਅਤ ਉਲਮਾ ਹਿੰਦ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ।
आज ਸਾਡੇ ਵਿੱਚ पूर्व आईजी कुंवर विजय प्रताप सिंह, मौजूदा एमएलए, यहाँ पर तशरीफ लाए।
हाँ जी। हाँ जी।
और गौशाले के अंदर जो है, जिस तरीके से सेक्रेटरी साहब ने आपके सामने गुफ्तगू में फरमाया कि पहले से जो एसपी थे यहाँ जुड़े हुए हैं, वो यहाँ पर तशरीफ लाए और उनका दिलों जो है अनिल शर्मा जी और रवि नंदा जी जो है, दोनों ने बहुत जो है उनका स्वागत किया। और इस गौशाला को जो है इतना बेहतरीन तरीके से जो निज़ाम है शुरू से चल रहा है, जब रवि नंदा जी जो है इस गौशाले के लिए आपने मेहनत की और मैं उनके साथ में तब से जुड़ा हुआ हूँ और हमारे साथी जो है शर्मा जी की बहुत बड़ी मेहनत है। और मैं सबसे ये सहयोग चाहता हूँ कि पूरे शहर के लोग इस गौशाला के साथ में जो है जुड़ें और इनकी हौसला अफजाई करें, ताकि ये गौशाला जो है अमृतसर की एक ऐसी शान बने कि लोग इसकी तारीफ़ करें। आज कुंवर विजय प्रताप सिंह यहाँ पर जो है तशरीफ़ लाए, शर्मा जी ने और इन रवि नंदा जी ने और इनकी पूरी टीम ने उनका जो है बहुत बहुत जो है स्वागत किया।
और वो भी बहुत जो है इसमें खुश हुए। मैं सभी जो है मीडिया के जो है साथियों का भी जो है धन्यवाद करता हूँ कि इन्होंने भी अपना कीमती वक्त निकाल कर यहाँ पर जो है टाइम दिया। कुंवर विजय प्रताप सिंह जो है आपकी जो है तारीफ जो है जज साहब ने करी, ये वो शख्सियत हैं कि अमृतसर की समझ लीजिए एक आवाज़ है और इसलिए जो है हमारी भी हौसला अफजाई हुई और हम सब है सबका जो है आने का यहाँ पर जो है अपने दिलों बहुत बहुत जो है धन्यवाद करते हैं।
ਜੈਕਾਰਾ ਬਾਬਾ ਭੌੜੇ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ। ਗਊ ਮਾਤਾ ਕੀ ਜੈ।
ਸਰ, ਇਹ ਜਿਹੜੇ ਆਵਾਰਾ ਪਸ਼ੂ ਫਿਰਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਬਾਹਰ ਐਕਸੀਡੈਂਟ ਦਾ ਕਾਰਨ ਹੁੰਦੇ ਜਾਂ ਪਿੱਛੇ ਇੱਕ ਸਿੰਗਰ ਦੀ ਡੈਥ ਹੋਈ ਜੋ ਡੰਗਰਾਂ ਦੀ ਵਜ੍ਹਾ ਨਾਲ।
ਜਿਹੜੇ ਅਵਾਰਾ ਪਸ਼ੂ ਫਿਰ ਰਹੇ ਨੇ, ਹਾਂਜੀ। ਉਸ ਸੰਬੰਧ ਦੇ ਵਿੱਚ ਅਸੀਂ ਐਪਲੀਕੇਸ਼ਨਾਂ ਵੀ ਦਿੱਤੀਆਂ ਨੇ ਕਮਿਸ਼ਨਰ ਕਾਰਪੋਰੇਸ਼ਨ, ਡੀਸੀ ਸਾਹਿਬ ਨੂੰ, ਤੇ ਅਸੀਂ ਆਪ ਵੀ ਉਹਨਾਂ ਨੂੰ ਪਰਸਨਲੀ ਮਿਲਣ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਾ ਰਹੇ ਹਾਂ। ਅਸੀਂ ਇਸ ਸਬੰਧ ਦੇ ਵਿੱਚ ਪਹਿਲਾਂ ਹੀ ਅਸੀਂ ਸਾਡੀ ਕਮੇਟੀ ਨੇ ਨੋਟਿਸ ਲਿਆ ਹੈ। ਜਿਹੜੀਆਂ ਬਾਹਰ ਗਊਆਂ ਫਿਰਦੀਆਂ ਨੇ ਜਿਹੜੀਆਂ ਮੇਨ ਦੇ ਉੱਤੇ, ਉਹ ਸਾਡੀਆਂ ਨਹੀਂ ਹੈਗੀਆਂ, ਉਹ ਇੱਥੇ ਕੋਈ ਲੋਕ ਨੇ, ਉਹ ਛੱਡ ਦਿੰਦੇ ਨੇ। ਬਾਕੀ ਕੋਈ ਨਹੀਂ, ਉਸ ਸੰਬੰਧ ਵੀ ਅਸੀਂ ਜਾ ਕੇ ਛੇਤੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਉਹਦਾ ਨਿਪਟਾਰਾ ਕਰਾਂਗੇ।
ਜਿਹੜੇ ਬਾਹਰ ਡੰਗਰ ਤੁਰੇ ਫਿਰਦੇ ਨੇ।